ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ। ਰੀਅਲ ਟੈਲੈਂਟ ਆ, ਉਹਨੂੰ ਸ਼ਾਇਦ ਅਸੀਂ ਲੋਕ ਪਸੰਦ ਨਹੀਂ ਕਰ ਰਹੇ, ਮੈਨੂੰ ਜਿੱਥੋਂ ਤੱਕ ਲੱਗ ਰਿਹਾ। ਕੁਛ ਇਹੋ ਜਿਹੇ ਵੀ ਲੋਕ ਨੇ ਤੁਹਾਡੇ ਸਾਹਮਣੇ ਹੀ ਨੇ ਕਿ ਜਿਨ੍ਹਾਂ ਦੇ ਅੰਦਰ ਟੈਲੈਂਟ ਤਾਂ ਕੁਛ ਨਹੀਂ ਹੁੰਦਾ, ਪਰ ਫਿਰ ਵੀ ਉਹ ਲੋਕ ਫੇਮਸ ਨੇ। ਹੁਣ ਜਿਹੜਾ ਚੰਗਾ ਗਾਣਾ ਗਾ ਕੇ ਕੋਈ ਪਾ ਦਿੰਦਾ ਆ, ਮਤਲਬ ਮੰਨ ਲਓ ਕਿ ਕਿਸੇ ਨੇ ਕਲਾਸੀਕਲ ਹੀ ਪਾ ਦਿੱਤਾ, ਬਟ ਬਹੁਤ ਘੱਟ ਲੋਕ ਉਹ ਰੀਲ ਨੂੰ ਅੱਗੇ ਹੀ ਕਰ ਦੇਣਗੇ। ਜੇ ਤੁਹਾਡੇ ਵਿੱਚ ਟੈਲੈਂਟ ਹੈ ਤਾਂ ਤੁਹਾਨੂੰ ਕਿਤੇ ਨਾ ਕਿਤੇ ਪਰਮਾਤਮਾ ਜ਼ਰੂਰ ਮੌਕਾ ਅਤੇ ਰਾਹ ਵੀ ਦਿੰਦਾ ਹੈ ਅਤੇ ਦੁਨੀਆ ਵੀ ਜੋੜਦਾ ਹੈ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਇਸ ਚੀਜ਼ ਲਈ ਖਤਮ ਕਰ ਦੇਣਾ, this is not good.
ਅੱਜ ਕੱਲ੍ਹ ਦੇਖਿਆ ਜਾਂਦਾ ਕਿ ਸੋਸ਼ਲ ਮੀਡੀਆ ਤੇ ਅੱਗੇ ਵਧਣ ਦੀ ਚਾਹ ਦੌੜ ਬਹੁਤ ਅੱਗੇ ਤੱਕ ਲੱਗੀ ਹੋਈ ਹੈ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਐਦਾਂ ਦਾ ਟੈਲੈਂਟ ਹੁੰਦਾ ਹੈ ਜਿਹੜਾ ਪਿੱਛੇ ਰਹਿ ਜਾਂਦਾ ਹੈ ਜਾਂ ਗਰੀਬੀ ਕਾਰਨ ਦਬ ਜਾਂਦਾ ਹੈ, ਤੇ ਬਹੁਤ ਸਾਰੇ ਇੱਦਾਂ ਦੇ ਲੋਕ ਜਿਨ੍ਹਾਂ ਨੂੰ ਕੁਛ ਅੱਲੇ ਪੱਲੇ ਸ਼ਾਇਦ ਆਪ ਹੁੰਦਾ ਵੀ ਨਹੀਂ ਹੈਗਾ, ਤੇ ਫਿਰ ਵੀ ਲੋਕ ਹਾਸੀ ਮਜ਼ਾਕ ਦੇ ਉਹਦੇ 'ਚ ਲੈ ਕੇ ਉਸ ਨੂੰ ਬੁਲੰਦੀਆਂ ਤੇ ਪਹੁੰਚਾ ਦਿੰਦੇ ਨੇ। ਸੋ ਇਸੇ ਤੇ ਅੱਜ ਚਰਚਾ ਰਹੇਗੀ। ਸਾਡੇ ਨਾਲ ਡਾਕਟਰ aman sufi ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਹੁਤ ਵਧੀਆ ਗਾਇਕੀ ਕਰਦੇ ਨੇ, ਸੂਫੀ ਗਾਇਕੀ ਕਰਦੇ ਨੇ ਤੇ ਹੰਸ ਰਾਜ ਤੋਂ ਵੀ ਉਹਨਾਂ ਨੇ ਯਾਨੀ ਸਿੱਖਿਆ ਹੈ। ਸੋ ਉਸੇ ਤੇ ਚਰਚਾ ਰਹੇਗੀ। ਸੋ ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਜੀ ਤੁਹਾਡਾ।
Thank you so much ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਅਮਨ ਮੈਮ, ਕੀ ਕਹੋਗੇ ਕਿ ਯਾਨੀ ਹੰਸ ਰਾਜ ਜੀ ਤੋਂ ਤੁਸੀਂ ਯਾਨੀ ਗਾਇਕੀ ਸਿੱਖੀ ਹੈ, ਬਹੁਤ ਵਧੀਆ ਤੁਸੀਂ ਯਾਨੀ ਸੂਫੀ ਗਾਇਕੀ ਕਰਦੇ ਹੋ, ਯਾਨੀ ਪਹਿਲਾਂ ਹੰਸ ਰਾਜ ਜੀ ਦੇ ਨਾਲ ਮਿਲਣਾ ਕਿਵੇਂ ਹੋਇਆ?
ਫਸਟ ਆਫ ਆਲ ਤੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਕ ਬਹੁਤ ਚੰਗਾ ਇੱਕ ਟਾਈਟਲ ਲੈ ਕੇ ਮੇਰੇ ਨਾਲ ਇੰਟਰਵਿਊ ਲਈ ਆਏ ਆ। ਅਤੇ ਹੰਸਰਾਜ ਜੀ ਨਾਲ ਮਿਲਣਾ ਸਾਡਾ guru kashi university ਤਲਵੰਡੀ ਸਾਬੋ, ਉਹਨਾਂ ਨੇ ਉੱਥੇ as an practice of professor ਦੀ ਉਪਾਧੀ ਨੂੰ ਜੁਆਇਨ ਕੀਤਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ ਕਰਦੇ ਹਾਂ। ਡਾਕਟਰ ਗੁਰਪ੍ਰੀਤ ਕੌਰ ਮੈਮ ਨੇ ਉਹਨਾਂ ਨੂੰ ਉੱਥੇ ਜੁਆਇਨ ਕਰਾਇਆ ਜਾਂ ਨਿਮੰਤਰਣ ਦਿੱਤਾ ਅਤੇ ਉਹਨਾਂ ਦੇ ਨਾਲ ਮਿਲਣਾ, ਉਹਨਾਂ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਮੇਰੇ ਉਸਤਾਦ ਵੀ ਨੇ ਅਤੇ ਉਹ ਇੱਕ ਆਰਟਿਸਟ ਨੇ ਜਿਹੜੇ ਕਿ ਬੈਂਜੋ ਪਲੇ ਕਰਦੇ ਆ, ਅਤੇ ਉਹਨਾਂ ਦਾ ਰਾਬਤਾ ਉਹਨਾਂ ਦੇ ਨਾਲ ਹੁੰਦਾ ਰਹਿੰਦਾ ਸੀਗਾ। ਅਤੇ ਇਸ ਦੌਰਾਨ ਉਹਨਾਂ ਦੇ ਕੋਲੋਂ ਅਸੀਂ ਸੂਫੀ ਦੀਆਂ ਬੜੀਆਂ ਬਰੀਕੀਆਂ ਨੂੰ ਸਿੱਖਿਆ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਸੂਫੀ ਦੇ ਅਥੈਂਟਿਕ ਰਾਈਟਰਾਂ ਦੇ ਕਲਾਮ ਔਰ ਸੂਫੀ ਗਾਇਕੀ ਹੈ ਕੀ ਹੈ, ਸੂਫੀ ਗਾਇਕੀ ਸ਼ੁਰੂ ਕਿਸ ਤਰ੍ਹਾਂ ਹੋਈ ਹੈ, ਜਿਹੜੀ ਕਿ ਉਹਨਾਂ ਨੇ ਸਾਨੂੰ ਨੌਲੇਜ ਦਿੱਤੀ। ਅਤੇ ਮੇਰਾ ਖੁਦ ਦਾ ਵੀ ਇੱਕ ਬਹੁਤ ਰੁਝਾਨ ਹੈ ਸੂਫੀ ਸੰਗੀਤ ਦੇ ਵਿੱਚ, ਅਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਮਿਲ ਮਿਲ ਕੇ ਹੁਣ ਸਿੱਖ ਵੀ ਰਹੇ ਹਾਂ ਅਤੇ ਅੱਗੇ ਸਿੱਖਦੇ ਰਵਾਂਗੇ।
ਮੈਂ ਕਹਾਂਗਾ ਇੱਕ ਫਿਰ ਹੋ ਜੇ ਜੇ ਉਹ ਹੰਸਰਾਜ ਜੀ ਨੇ ਤੁਹਾਨੂੰ ਜਿੱਦਾਂ ਯਾਨੀ ਤੁਸੀਂ ਕਿਹਾ ਕਿ ਤੁਹਾਡੇ ਡੈਡੀ ਜੀ ਵੀ ਤੁਹਾਡੇ ਉਸਤਾਦ ਵੀ ਨੇ, ਕਿ ਥੋੜ੍ਹੀ ਜਿਹੀ ਕੋਈ ਸੂਫੀ ਗਾਇਕੀ ਦੇ ਵਿੱਚ ਕੁਝ ਹੋ ਜੇ ਜੀ।
ਜ਼ਰੂਰ ਜੀ, ਮੈਂ ਬਾਬਾ ਸ਼ਾਹ ਹੁਸੈਨ ਜੀ ਦਾ ਕਲਾਮ ਪੇਸ਼ੇ ਖਿਦਮਤ ਕਰਾਂਗੀ। ਹੂੰ ਆ ਆ।
ਆ ਨਾ ਹਾਂ। ਰੱਬ ਬੰਦੇ ਦੀ ਜ਼ਾਤ ਹੈ ਇੱਕੋ, ਜਿਉਂ ਕੱਪੜੇ ਦੀ ਜ਼ਾਤ ਹੈ ਰੂੰ। ਕੱਪੜੇ ਦੇ ਵਿੱਚ ਰੂਹ ਹੈ ਲੁਕਿਆ, ਵਿੱਚ ਬੰਦੇ ਦੇ ਤੂੰ। ਆਪੇ ਬੋਲੇ ਆਪ ਬੁਲਾਵੇ ਤੇ ਆਪ ਕਰੇ ਹੂੰ ਹੂੰ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ। ਅੰਦਰ ਤੂੰ ਏ ਬਾਹਰ ਵੀ ਤੂੰ ਏ, ਅੰਦਰ ਤੂੰ ਏ ਬਾਹਰ ਵੀ ਤੂੰ ਏ, ਰੋਮ ਰੋਮ ਵਿੱਚ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ।
ਕਿਆ ਬਾਤ ਹੈ ਅਮਨ ਜੀ, ਬਹੁਤ ਵਧੀਆ ਤੁਸੀਂ ਗਾਇਆ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਕੱਲ੍ਹ ਬਹੁਤ ਸਾਰਾ ਟੈਲੈਂਟ, ਜਿੱਦਾਂ ਤੁਸੀਂ ਕਿਹਾ ਕਿ ਹਜੇ ਮੈਂ ਕਾਫੀ ਪਿੱਛੇ ਹਾਂ, ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਜਿਹੜਾ ਟੈਲੈਂਟ ਹੈ ਉਹ ਕਾਫੀ ਦਬਦਾ ਜਾ ਰਿਹਾ ਅਤੇ ਸੋਸ਼ਲ ਮੀਡੀਆ 'ਤੇ ਜੋ ਵੀ ਚੱਲ ਰਿਹਾ ਉਹ ਤੁਸੀਂ ਭਲੀ ਭਾਂਤ ਜਾਣਦੇ ਹੋ, ਉਹਦੇ ਬਾਰੇ ਕੀ ਕਹੋਗੇ? ਟੈਲੈਂਟ ਕਿਤੇ ਨਾ ਕਿਤੇ ਦਬ ਰਿਹਾ?
ਹਾਂ ਹਾਂਜੀ, ਮੈਂ ਇਹ ਕਹਿਣਾ ਚਾਹਾਂਗੀ ਕਿ ਰੀਅਲ ਟੈਲੈਂਟ ਦੱਬ ਵੀ ਰਿਹਾ ਆ, ਕਿਉਂਕਿ ਜਿਹੜਾ ਰੀਅਲ ਟੈਲੈਂਟ ਆ ਉਹਨੂੰ ਸ਼ਾਇਦ ਅਸੀਂ ਲੋਕ ਪਸੰਦ ਨਹੀਂ ਕਰ ਰਹੇ, ਮੈਨੂੰ ਜਿੱਥੋਂ ਤੱਕ ਲੱਗ ਰਿਹਾ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਅਸੀਂ ਫੇਮਸ ਕਰ ਚੁੱਕੇ ਹਾਂ ਮਤਲਬ ਚੀਜ਼ਾਂ ਨੂੰ। ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ, ਉਹ ਉਹਨਾਂ ਨੂੰ ਅਸੀਂ ਹੀ ਬਣਾਇਆ ਆ, ਕਿਸੇ ਹੋਰ ਨੇ ਨਹੀਂ ਬਣਾਇਆ। ਪਰ ਕਿਤੇ ਨਾ ਕਿਤੇ ਇੱਕ ਚੰਗਾ ਜਿਹੜਾ ਗਾਣਾ ਆ ਜਾਂ ਇੱਕ ਸਿੱਖਿਆ ਹੋਇਆ ਗਾਣਾ ਆ ਜਾਂ ਅਥੈਂਟੀਕਲ ਜੋ ਗਾਣਾ ਆ, ਉਹ ਕਿਤੇ ਨਾ ਕਿਤੇ ਦੱਬ ਜਾਂਦਾ ਆ ਉਹ ਦੂਸਰੀਆਂ ਚੀਜ਼ਾਂ ਦੇ ਵਿੱਚ। ਉਹ ਲਾਈਕ ਅ ਕਮੇਡੀ ਵੀ ਹੋ ਸਕਦਾ, ਲਾਈਕ ਆ ਜਿਸ ਤਰ੍ਹਾਂ ਸੋਸ਼ਲਾਈਜ਼ ਕਰਦੇ ਨੇ ਕੋਈ ਕਿਸੇ ਤਰ੍ਹਾਂ ਦਾ ਵੀ ਇੱਕ ਕਹਿ ਲਓ ਕਿ ਕੁਛ ਇਹੋ ਜਿਹੇ ਵੀ ਲੋਕ ਨੇ ਤੁਹਾਡੇ ਸਾਹਮਣੇ ਹੀ ਨੇ ਕਿ ਜਿਨ੍ਹਾਂ ਦੇ ਅੰਦਰ ਟੈਲੈਂਟ ਤਾਂ ਕੁਛ ਨਹੀਂ ਹੁੰਦਾ, ਪਰ ਫਿਰ ਵੀ ਉਹ ਲੋਕ ਫੇਮਸ ਨੇ। ਕਿਸ ਚੀਜ਼ ਕਰਕੇ? ਉਹ ਅਸੀਂ ਕਰ ਰਹੇ ਹਾਂ, ਪਸੰਦ ਕਰ ਰਹੇ ਹਾਂ। ਅਤੇ ਸਾਨੂੰ ਸਾਡੀ ਪਸੰਦ ਦੇ ਵਿੱਚ ਇੱਕ ਚੰਗਾ ਟੈਲੈਂਟ ਵੀ ਲਿਆਉਣਾ ਪੈਣਾ ਆ, ਫਿਰ ਹੀ ਉਹ ਟੈਲੈਂਟ ਜਿਹੜਾ ਦੱਬਿਆ ਹੋਇਆ ਆ ਉਹ ਬਾਹਰ ਨਿਕਲ ਸਕਦਾ ਆ। ਕਿਉਂਕਿ ਜੇ ਉਹ ਚੀਜ਼ਾਂ ਹੁਣ ਜਿਹੜਾ ਚੰਗਾ ਗਾਣਾ ਗਾ ਕੇ ਕੋਈ ਪਾ ਦਿੰਦਾ ਆ, ਮਤਲਬ ਮੰਨ ਲਓ ਕਿ ਕਿਸੇ ਨੇ ਕਲਾਸੀਕਲ ਹੀ ਪਾ ਦਿੱਤਾ, ਬਟ ਬਹੁਤ ਘੱਟ ਲੋਕ ਉਹ ਰੀਲ ਨੂੰ ਅੱਗੇ ਹੀ ਕਰ ਦੇਣਗੇ।
ਪਰ ਜਿਹੜਾ ਕੋਈ ਬੇਸੁਰਾ ਗਾ ਰਿਹਾ ਐਵੇਂ ਟੇਢੇ ਮੇਢੇ ਮੂੰਹ ਬਣਾ ਕੇ ਜਾਂ ਵੈਸੇ ਕੋਈ, ਉਹਨੂੰ ਧਿਆਨ ਨਾਲ ਦੇਖਣਗੇ ਅਤੇ ਉਹਨੂੰ ਲਾਈਕ ਵੀ ਕਰਨਗੇ। ਸਾਨੂੰ ਸਾਡੀ ਪਸੰਦ ਦੇ ਵਿੱਚ ਇੱਕ ਚੰਗਾ ਗਾਣਾ ਵੀ ਲਿਆਉਣਾ ਪਏਗਾ, ਚੰਗੇ ਗਾਣੇ ਨੂੰ ਸਾਨੂੰ ਅੱਗੇ ਪ੍ਰਮੋਟ ਕਰਨਾ ਪਏਗਾ, ਫਿਰ ਹੀ ਜਿਹੜਾ ਦੱਬਿਆ ਹੋਇਆ ਟੈਲੈਂਟ ਆ ਉਹ ਬਾਹਰ ਆ ਸਕਦਾ।
ਅਮਨ ਮੈਮ, ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਲੋਕ ਨਹੀਂ ਰਹਿ ਗਏ ਹੁਣ ਚੰਗਾ ਸੁਣਨ ਵਾਲੇ, ਜਾਂ ਫਿਰ ਕਿਉਂਕਿ ਆਪਣੇ 'ਚ ਕਮੀਆਂ ਹੋ ਗਈਆਂ, ਜਾਂ ਫਿਰ ਲੋਕ ਉਹ ਦੇਖਣਾ ਚਾਹੁੰਦੇ ਨੇ ਜੋ ਅੱਜ ਸਿਰਫ ਇੱਕ ਸਿੱਧਰੇ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਜਾਂ ਤਾਂ ਫਿਰ ਲੋਕ ਬਸ ਜ਼ਿਆਦਾ ਹਾ ਹਾ ਹੀ ਹੀ ਰਹਿ ਗਈ ਹੈ, ਜਾਂ ਫਿਰ ਬਸ ਇੰਟਰਟੇਨਮੈਂਟ, ਯਾਨੀ ਮਤਲਬ ਕਿ ਦੂਜੇ ਨੂੰ ਮਾੜਾ ਚੰਗਾ ਦਿਖਾ ਕੇ ਹੀ ਉਸ ਨੂੰ ਉੱਪਰ ਚੜ੍ਹਾ ਦਿੰਦੇ। ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਕਮੀ ਹੈ ਜਾਂ ਫਿਰ ਆਪ ਦਾ ਟੈਲੈਂਟ ਦੱਬ ਗਿਆ, ਜਾਂ ਫਿਰ ਆਪ ਦੇ ਟੈਲੈਂਟ ਹੀ ਨਹੀਂ ਹੈਗਾ?
ਨਹੀਂ, ਲੋਕ ਤੇ ਹੈ ਚੰਗਾ ਸੁਣਨ ਵਾਲੇ, ਕਿਉਂਕਿ ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਕ ਨਹੀਂ ਆ। ਦੁਨੀਆ ਦੇ ਵਿੱਚ ਹਰ ਤਰ੍ਹਾਂ ਦਾ ਹੀ ਲੋਕ ਹੈਗਾ ਆ, ਜੇ ਕੋਈ ਚੰਗਾ ਸੁਣਦੇ ਨੇ, ਕੋਈ ਚੰਗਾ ਨਹੀਂ ਵੀ ਸੁਣਦੇ ਨੇ। ਪਰ ਇੱਥੇ ਜਿਹੜੀ ਗੱਲ ਤੁਸੀਂ ਕਹਿ ਰਹੇ ਆ ਕਿ ਜਿਹੜਾ ਟੈਲੈਂਟ ਆ ਉਹ ਦੱਬ ਰਿਹਾ ਆ, ਹੈ ਨਾ, ਜਿਹੜਾ ਲੋਕਾਂ ਦੇ ਕਰਕੇ ਜਾਂ ਜਿਹੜੇ ਚ ਲੋਕ ਨਹੀਂ ਸੁਣ ਰਹੇ। ਅਸਲ ਦੇ ਵਿੱਚ ਜਿਹੜੇ ਨਵੀਂ ਜਨਰੇਸ਼ਨ ਆ ਰਹੀ ਆ ਨਾ ਸਾਡੀ, ਉਹਨਾਂ ਨੂੰ ਬਹੁਤ ਘੱਟ ਫੋਕ ਸੰਗੀਤ ਬਾਰੇ ਪਤਾ ਆ, ਬਹੁਤ ਘੱਟ ਉਹਨਾਂ ਨੂੰ ਫੋਕ ਪੰਜਾਬ ਦੇ ਆਰਟਿਸਟਾਂ ਬਾਰੇ ਪਤਾ ਆ, ਬਹੁਤ ਹੀ ਘੱਟ ਉਹਨਾਂ ਨੂੰ ਪੰਜਾਬ ਦੇ ਜਿਹੜੇ ਅਥੈਂਟੀਕਲ ਸੂਫੀ ਰਾਈਟਰ ਜਾਂ ਲਹਿੰਦੇ ਪੰਜਾਬ ਦੇ ਜਾਂ ਚੜ੍ਹਦੇ ਪੰਜਾਬ ਦੇ ਹੋ ਗਏ, ਉਹਨਾਂ ਨੂੰ ਨਹੀਂ ਪਤਾ ਇਸ ਨੌਲੇਜ ਬਾਰੇ। ਮੈਂ ਇੱਥੇ ਕਿਤੇ ਨਾ ਕਿਤੇ ਇਹ ਵੀ ਗੱਲ ਕਰਾਂਗੀ ਕਿ ਜਿਹੜੇ ਟੀਚਰ ਆ, ਮਿਊਜ਼ਿਕ ਟੀਚਰ ਆ, ਚਾਹੇ ਉਹ ਸਕੂਲ 'ਚ ਨੇ, ਚਾਹੇ ਉਹ ਕਾਲਜ 'ਚ ਨੇ, ਚਾਹੇ ਉਹ ਯੂਨੀਵਰਸਿਟੀ 'ਚ ਨੇ, ਬਟ ਜੇ ਸਕੂਲ ਤੋਂ ਬੱਚਿਆਂ ਨੂੰ ਉਹਨਾਂ ਕਲਾਕਾਰਾਂ ਬਾਰੇ, ਉਹਨਾਂ ਗਾਣਿਆਂ ਬਾਰੇ ਜਾਣੂ ਕਰਾਇਆ ਜਾਏਗਾ ਤੇ ਫਿਰ ਉਹ ਬੱਚੇ ਅੱਗੇ ਜਾ ਕੇ ਉਹ ਗਾਣਾ ਸੁਣਨਗੇ। ਇਹ ਟੀਚਰਾਂ 'ਤੇ ਬਹੁਤ ਹੀ ਇੱਕ ਵੱਡਾ ਕਹਿ ਲਓ ਕਿ ਇੱਕ ਤਗਮਾ ਹੋਏਗਾ ਉਹਨਾਂ ਦੇ ਸਿਰ 'ਤੇ, ਜੇ ਉਹ ਸ਼ੁਰੂ ਤੋਂ ਹੀ ਉਹਨਾਂ ਬੱਚਿਆਂ ਨੂੰ ਪੰਜਾਬ ਦੇ ਗਾਣੇ, ਪੰਜਾਬ ਦੇ ਪੁਰਾਣੇ ਫੋਕ ਕਲਾਕਾਰ ਜਿਨ੍ਹਾਂ ਨੇ ਮੁੱਢ ਪੰਜਾਬ ਦੇ ਫੋਕ ਦਾ ਬੰਨ੍ਹਿਆ, ਉਹਨਾਂ ਦੇ ਬਾਰੇ ਉਹਨਾਂ ਨੂੰ ਦੱਸਿਆ ਜਾਏਗਾ ਤੇ ਫਿਰ ਉਹ ਜਿਹੜੇ ਬੱਚੇ ਨੇ, ਕਿਉਂਕਿ ਮੈਂ ਅਸੀਂ ਵੀ ਮੈਂ ਇੱਕ ਟੀਚਿੰਗ ਲਾਈਨ 'ਚ ਵੀ ਰਹੀ ਹਾਂ, ਹੈ ਵੀ ਹਾਂ, ਸਕੂਲ ਟੀਚਰ 'ਚ ਵੀ ਜਾਂ ਅਸਿਸਟੈਂਟ ਪ੍ਰੋਫੈਸਰ, ਮੈਂ ਦੇਖਿਆ ਕਿ ਬੱਚਿਆਂ ਨੂੰ ਉਸਤਾਦ ਲਾਲ ਚੰਦ ਯਮਲਾ ਜੀ ਬਾਰੇ ਨਹੀਂ ਪਤਾ, ਹੈ ਨਾ, ਅਤੇ ਉਹ ਇਸ ਕਰਕੇ ਨਹੀਂ ਪਤਾ ਕਿਉਂਕਿ ਉਹ ਉਹਨਾਂ ਨੇ ਸੁਣਿਆ ਹੀ ਨਹੀਂ ਘਰ ਦੇ ਵਿੱਚ। ਪੇਰੈਂਟਸ ਔਰ ਟੀਚਰ ਦੀ ਬੜੀ ਵੱਡੀ ਜ਼ਿੰਮੇਵਾਰੀ ਰਹਿੰਦੀ ਆ ਕਿ ਉਹਨਾਂ ਨੂੰ ਉਹਨਾਂ ਦੇ ਪੰਜਾਬ ਦੇ ਫੋਕ ਔਰ ਪੰਜਾਬ ਦੇ ਕਲਾਕਾਰਾਂ ਬਾਰੇ ਜਾਣੂ ਕਰਾਇਆ ਜਾਏ।
ਵੈਸੇ ਤੁਹਾਨੂੰ ਲੱਗਦਾ ਕਿ ਅੱਜ ਦੌੜ ਜਿਹੜੀ ਹੈ ਲਾਈਕਸ, ਵਿਊ ਤੇ ਸਬਸਕ੍ਰਾਈਬਰ ਦੀ ਰਹਿ ਗਈ ਹੈ? ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ 'ਤੇ ਇਸ ਤਰ੍ਹਾਂ ਚੱਲ ਰਿਹਾ ਕਿ ਜਿਹੜੀ ਭੁੱਖ ਹੈ ਉਹ ਸਿਰਫ ਇੱਦਾਂ ਦੀ ਰਹਿ ਗਈ ਹੈ, ਸਿਰਫ ਲਾਈਕ ਹੋਣੇ ਚਾਹੀਦੇ ਆ, ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਵੇਟ ਕਰਨ ਦਿਓ। ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਲਾਈਕ, ਸਬਸਕ੍ਰਾਈਬ ਜਾਂ ਫਿਰ ਸਬਸਕ੍ਰਾਈਬ ਦੀ ਭੁੱਖ ਹੁੰਦੀ ਹੈ, ਤੁਹਾਨੂੰ ਲੱਗਦਾ ਕਿ ਅੱਜ ਸਾਰੀ ਦੌੜ ਇਹਨਾਂ ਦੀ ਹੀ ਰਹਿ ਗਈ ਹੈ, ਵਿਊਆਂ ਦੀ?
ਸਰ, ਵਿਊਜ਼ ਤਾਂ ਕਹਿ ਲਓ ਕਿ ਰਹਿ ਵੀ ਗਈ ਹੈ, ਜਾਂ ਫਿਰ ਕਹਿ ਲਓ ਜਿਹੜੇ ਤੇ ਅੱਜ ਵੀ ਜਿਹੜਾ ਉਸਤਾਦ ਲੋਕ ਨੇ ਉਹਨਾਂ ਨੂੰ ਵਿਊਜ਼ ਦੀ ਲੋੜ ਨਹੀਂ ਹੁੰਦੀ। ਬਹੁਤ ਸਾਰੇ ਸਾਡੇ ਆਰਟਿਸਟ ਹੈਗੇ ਆ ਪੰਜਾਬ ਦੇ ਜਾਂ ਪੂਰੇ ਇੰਡੀਆ ਦੇ, ਕਿਉਂਕਿ ਉਹਨਾਂ ਦੇ ਟੈਲੈਂਟ ਨੂੰ ਖੁਦ ਬਖੁਦ ਹੀ ਲੋਕ ਪਸੰਦ ਕਰਦੇ ਨੇ। ਵਿਊਜ਼ ਦੀ ਭੁੱਖ ਸ਼ਾਇਦ ਉਹਨਾਂ ਲੋਕਾਂ ਨੂੰ ਹੋ ਸਕਦੀ ਹੈ, ਜਾਂ ਕਹਿ ਲਓ ਕਿ ਕਿਤੇ ਨਾ ਕਿਤੇ ਜ਼ਰੂਰਤ ਵੀ ਹੈ, ਕਿਉਂਕਿ ਜਦੋਂ ਤੱਕ ਤੁਹਾਡੇ ਨਾਲ ਆਡੀਅੰਸ ਨਹੀਂ ਜੁੜਦੀ ਉਨੀ ਦੇਰ ਤੱਕ ਤੁਸੀਂ ਆਪਣਾ ਟੈਲੈਂਟ ਨਹੀਂ ਦਿਖਾ ਸਕਦੇ।
ਅਮਨ ਮੈਮ, ਲਾਸਟ ਸਵਾਲ ਲੈਵਾਂਗੇ, ਮੈਨੂੰ ਪਤਾ ਕਿ ਪਿੱਛੋਂ ਤੁਹਾਨੂੰ ਵੀ ਆਵਾਜ਼ਾਂ ਪੈ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਹੁਣ ਲੜਕੀ ਸੀ ਸੋਸ਼ਲ ਮੀਡੀਆ ਤੇ ਕਾਫੀ ਛਾਈ ਹੋਈ ਸੀ ਨਿਸ਼ਾ ਨਾਂ ਦੀ, ਹੁਣ ਬੀਤੇ ਦਿਨੀ ਉਹਨਾਂ ਨੇ ਨਾ ਆਪਣਾ ਸੁਸਾਈਡ ਕਰ ਲਿੱਤਾ ਕਿ ਉਹ ਕਹਿੰਦੇ ਕਿ ਕਿ ਮੇਰੇ ਸਬਸਕ੍ਰਾਈਬਰ ਘੱਟ ਰਹੇ ਨੇ ਤੇ ਮੇਰੇ ਲਾਈਕਸ ਘੱਟ ਰਹੇ ਨੇ। ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਤੇ ਇੱਕ ਟੈਨਸ਼ਨ ਪੈ ਗਈ ਤੇ ਉਹਨਾਂ ਨੇ ਯਾਨੀ ਆਤਮ ਹੱਤਿਆ ਕਰ ਲਈ। ਤੁਹਾਨੂੰ ਕੀ ਲੱਗਦਾ ਕਿ ਇਹ ਕਦਮ ਜਿਸ ਤਰੀਕੇ ਦੇ ਨਾਲ ਸਿਰ ਚੜਿਆ ਹੋਇਆ, ਖਾਸ ਕਰਕੇ ਕੁੜੀਆਂ ਤੇ, ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਬਹੁਤ ਸਾਰੇ ਇਦਾਂ ਦੇ ਸਟੈਪ ਲੈਣਗੀਆਂ ਕਿ ਜਿਹੜੀ ਹਰਕਤਾਂ ਮਾੜੀਆਂ ਵੀ ਹੁੰਦੀਆਂ, ਆਪਾਂ ਵੀਡੀਓ ਵੀ ਨਹੀਂ ਦੇਖ ਸਕਦੇ, ਪਰ ਇੱਕ ਇਹਨਾਂ ਦੀ ਇੱਕ ਭੁੱਖ ਕਰਕੇ ਕਿ ਆਪ ਦੇ ਜਾਨ ਦੇਣੀ ਸੋਸ਼ਲ ਮੀਡੀਆ ਤੇ ਫੇਮਸ ਹੋਣ ਕਰਕੇ, ਯਾਨੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਇਹ ਤਜਰਬਾ?
ਅੱਛਾ, ਇਹ ਤੁਹਾਡੇ ਕੋਲੋਂ ਹੀ ਨਿਊਜ਼ ਮੈਨੂੰ ਸੁਣਨ ਨੂੰ ਮਿਲੀ ਹੈ, ਬਟ ਇਹ ਬਹੁਤ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੇ ਟੈਲੈਂਟ 'ਤੇ ਭਰੋਸਾ ਰੱਖੋ, ਆਪਣੇ ਪਰਮਾਤਮਾ 'ਤੇ ਭਰੋਸਾ ਰੱਖੋ। ਜੇ ਤੁਹਾਡੇ ਵਿੱਚ ਟੈਲੈਂਟ ਹੈ ਤਾਂ ਤੁਹਾਨੂੰ ਕਿਤੇ ਨਾ ਕਿਤੇ ਪਰਮਾਤਮਾ ਜ਼ਰੂਰ ਮੌਕਾ ਅਤੇ ਰਾਹ ਵੀ ਦਿੰਦਾ ਹੈ ਅਤੇ ਦੁਨੀਆ ਵੀ ਜੋੜਦਾ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਇਸ ਚੀਜ਼ ਲਈ ਖਤਮ ਕਰ ਦੇਣਾ, this is not good, ਅਤੇ ਇਹ ਇੱਦਾਂ ਕਰਨਾ ਵੀ ਨਹੀਂ ਚਾਹੀਦਾ। Thank you.
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ dr aman sufi, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।